ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵੇਲੇ ਇੱਕ ਸਿੱਖ ਭਾਈ ਗੁਰਮੁਖ ਹੋਏ ਆ। ਸਾਖੀ ਤੁਹਾਨੂੰ ਸਭ ਨੂੰ ਚੇਤੇ ਵੇ, ਮੈਂ ਸਿਰਫ ਬੜੇ ਸੰਖੇਪ ਸ਼ਬਦ ਕਹਿਣੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਭਾਈ ਗੁਰਮੁਖ ਨੇ ਗੁਰੂ ਅਰਜਨ ਦੇਵ ਜੀ ਕੋਲ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਕੋਈ ਐਸਾ ਸਿੱਖ ਜਿਹੜਾ ਪਰਮਾਤਮਾ ਦੇ ਹੁਕਮ ਵਿੱਚ ਖਿੜੇ ਮੱਥੇ ਹੁਕਮ ਨੂੰ ਸਵੀਕਾਰ। ਮੈਂ ਖਿੜੇ ਲਫ਼ਜ਼ ਮੱਥੇ ਕਿਉਂ ਵਰਤ ਰਿਹਾ? ਕਿਉਂਕਿ ਬੰਦਾ ਮਜਬੂਰੀ ਨਾਲ ਮੰਨਦਾ ਹੈ, ਉਹਦੀ ਪ੍ਰਸੰਨਤਾ ਲਈ ਨਹੀਂ। ਕੋਈ ਐਸਾ ਸਿੱਖ, ਐਸਾ ਸਰੀਰ ਜਿਹੜਾ ਗੁਰੂ ਦੇ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਭਾਈ ਗੁਰਮੁਖ, ਤੂੰ ਭਾਈ ਭਿਖਾਰੀ ਦੇ ਪਿੰਡ ਚਲਾ ਜਾ। ਭਾਈ ਭਿਖਾਰੀ ਸਾਖੀ ਸਭ ਨੂੰ ਪਤਾ ਹੈ। ਭਾਈ ਭਿਖਾਰੀ ਦੇ ਕੋਲ ਜਿਹੜਾ ਸਿੱਖ ਆਇਆ ਉਹਦਾ ਨਾਮ ਗੁਰਮੁਖ ਹੈ। ਭਾਈ ਭਿਖਾਰੀ ਦੇ ਘਰ ਬੱਚੇ ਦਾ ਵਿਆਹ ਸੀ, ਤੁਹਾਨੂੰ ਸਭ ਨੂੰ ਪਤਾ ਹੈ। ਸ਼ਾਦੀ ਹੋ ਰਹੀ ਹੈ, ਹਲਵਾਈ ਬੈਠੇ ਨੇ, ਕੱਪੜੇ ਸੀਤੇ ਜਾ ਰਹੇ ਨੇ, ਸਾਰਾ ਪਰਿਵਾਰ ਪ੍ਰਸੰਨ ਹੈ। ਤੇ ਇੱਕ ਬੇਨਤੀ ਹੋਰ ਹੈ, ਪਰਿਵਾਰ ਦੇ ਜੀਆਂ ਦਾ ਖੂਨ ਇੱਕ ਮਿਲ ਸਕਦਾ ਹੈ, ਡੀਐਨਏ ਇੱਕ ਹੋ ਸਕਦਾ ਹੈ, ਮੈਨੂੰ ਬਖਸ਼ ਦਿਆ ਜੇ, ਪਰ ਅੰਦਰ ਦੀ ਬਿਰਤੀ ਪਿਓ ਤੇ ਪੁੱਤਰ ਦੀ ਵੱਖ ਹੋ ਸਕਦੀ ਹੈ। ਅੰਦਰ ਦੀ ਸੁਰ ਥੋੜਾ ਇੱਕੋ ਜਿਹੀ ਹੈ। ਇਸੇ ਕਰਕੇ ਗੁਰਬਾਣੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਕਰਮ ਬਾਪ ਦੇ ਆਪਣੇ ਨੇ, ਪੁੱਤਰ ਦੇ ਆਪਣੇ ਨੇ, ਇਸਤਰੀ ਦੇ ਆਪਣੇ ਨੇ। ਤਾਂ ਹੀ ਕਿਹਾ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉਹਦੇ ਘਰ ਵਿਆਹ ਹੈ, ਸਾਰੇ ਜੀ ਅੱਤ ਦੇ ਪ੍ਰਸੰਨ ਨੇ। ਭਾਈ ਗੁਰਮੁਖ ਜਾਂਦੇ ਆ ਤੇ ਮਨ ਚ ਆਉਂਦਾ ਹੈ ਕਿ ਇਹਦੇ ਘਰ ਵਿਆਹ ਰਚਿਆ ਤੇ ਮੈਂ ਸੱਤਾ ਲੱਗੇਗਾ। ਉਹਦੀ ਸੇਵਾ ਕੀਤੀ। ਇਤਿਹਾਸ ਕਹਿੰਦਾ ਜਿਸ ਬੱਚੇ ਦਾ ਵਿਆਹ ਸੀ ਉਹਦੀ ਮੌਤ ਹੋ ਗਈ। ਪਰਮੇਸ਼ਰ ਦੀ ਖੇਡ ਵਾਪਰੀ, ਉਹਦੀ ਡੈਥ ਹੋ ਗਈ। ਭਾਈ ਭਿਖਾਰੀ ਉਸੇ ਕੱਪੜੇ ਨੂੰ ਵਿਛਾ ਕੇ ਬੱਚੇ ਦੇ ਸਰੀਰ ਦੇ ਕੋਲ ਬੈਠ ਕੇ ਬਾਣੀ ਪੜ੍ਹਦਾ ਪਿਆ ਹੈ, ਪਾਠ ਕਰ ਰਿਹਾ। ਇਤਿਹਾਸ ਕਹਿੰਦਾ ਹੈ ਕਿ ਉਸ ਵਕਤ ਬਾਕੀ ਸਭ ਰੋ ਰਹੇ ਸਨ, ਉਹ ਟਿਕ ਕੇ ਬੈਠਾ ਬਾਣੀ ਪੜ੍ਹ ਰਿਹਾ। ਇਸ਼ਨਾਨ ਕਰਾਇਆ, ਸੰਸਕਾਰ ਕਰ ਆਏ। ਸੰਸਕਾਰ ਕਰਕੇ ਜੀ ਤਾਂ ਕਈ ਰੋਲ ਕਲਪ ਕੇ ਚੁੱਪ ਕਰਕੇ ਪੈ ਗਏ। ਭਾਈ ਗੁਰਮੁਖ ਨੇ ਇਕਾਂਤ ਵਿੱਚ ਭਾਈ ਭਿਖਾਰੀ ਨੂੰ ਸਵਾਲ ਕੀਤਾ, ਕਹਿੰਦਾ ਹੈ ਤੈਨੂੰ ਪਤਾ ਸੀ ਬੱਚੇ ਦੀ ਮੌਤ ਹੋ ਜਾਣੀ? ਕਹਿੰਦਾ ਹਾਂ ਪਤਾ ਸੀ। ਕਹਿੰਦੇ ਇੰਨਾ ਇੰਨਾ ਤੂੰ ਗਿਆਤਾ ਹੈ ਸਮੇਂ ਦਾ? ਕਹਿਣ ਲੱਗੇ ਗਿਆਤਾ ਤਾਂ ਕੀ, ਸਤਿਗੁਰੂ ਨੇ ਜਿੰਨੀ ਕੁ ਸੋਝੀ ਦਿੱਤੀ। ਕਹਿੰਦੇ ਫਿਰ ਅਰਦਾਸ ਕਰ ਲੈਂਦਾ ਪੁੱਤਰ ਦੀ ਦੀਰਘ ਆਯੂ ਲਈ। ਭਾਈ ਸਾਹਿਬ ਭਾਈ ਭਿਖਾਰੀ ਜੀ ਕਹਿੰਦੇ ਨੇ ਅਰਦਾਸ ਕੀਤੀ ਸੀ। ਕਹਿੰਦੇ ਲੰਮੀ ਉਮਰ ਲਈ? ਕਹਿੰਦੇ ਲੰਮੀ ਉਮਰ ਲਈ ਨਹੀਂ, ਬਸ ਇੱਕੋ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜਿੱਦਣ ਦਿੱਤਾ ਸੀ ਉਦਣ ਵੀ ਤੇਰਾ ਭਾਣਾ ਹੀ ਵਾਪਰਿਆ ਸੀ, ਸ਼ਬਦ ਸੁਣਿਓ ਧਿਆਨ ਨਾਲ, ਕਿਉਂਕਿ ਅਸੀਂ ਭਾਣੇ ਨੂੰ ਤੇ ਹੁਕਮ ਦੇ ਅਰਥ ਦੁਖਾਂਤ ਨਾਲ ਕਰਨੇ ਆ। ਭਾਣਾ ਵਾਪਰ ਗਿਆ, ਹੁਕਮ ਹੋ ਗਿਆ। ਭਾਣੇ ਤੋਂ ਬਿਨਾਂ ਤਾਂ ਬੱਚਾ ਜਨਮ ਹੀ ਨਹੀਂ ਲੈ ਸਕਦਾ ਜੀ। ਗੁਰੂ ਸਾਹਿਬ ਦਾ ਇੱਕ ਬਚਨ ਹੁੰਦਾ, ਜਾਂ ਤਿਸ ਭਾਣਾ ਤਾਂ ਜੰਮਿਆ। ਯਾਦ ਰੱਖਿਓ, ਭਾਣੇ ਤੋਂ ਬਿਨਾਂ ਜਨਮ ਨਹੀਂ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਵਾਰ ਭਲਾ ਪਾਇਆ। ਫਿਰ ਅਰਜ਼ ਕਹੇ, ਕਹਿਣ ਲੱਗੇ ਉਦਣ ਵੀ ਇਹ ਭਾਣੇ 'ਚ ਜੰਮਿਆ ਤੇ ਅੱਜ ਗੁਰੂ ਨੇ ਮੇਰੀ ਸੁਣ ਲਈ, ਬੇਨਤੀ ਕੀਤੀ ਸੱਚੇ ਪਾਤਸ਼ਾਹ ਚਲੇ ਇਹਨੇ ਜਾਣਾ, ਪਰ ਇੱਕ ਕਿਰਪਾ ਕਰੀ, ਜਦੋਂ ਜੰਮਿਆ ਸੀ ਉਦੋਂ ਵੀ ਤੇਰੇ ਸ਼ਬਦ ਨਾਲ ਜੁੜਿਆ, ਕੱਲ ਨੂੰ ਸੰਸਕਾਰ ਕਰਨ ਜਾਵਾਂ ਤੇ ਮੇਰੇ ਅੰਦਰ ਨੂੰ ਇੰਨੀ ਥੰਮੀ ਦੇ ਦੀ ਸ਼ਬਦ ਦੀ, ਤੇਰੇ ਭਾਣੇ ਨੂੰ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਾਂ। ਇਹ ਹੈ ਸਚਿਆਰਤਾ। ਗੱਲ ਕਰਦੇ ਨੇ ਹੁਕਮ ਰਜਾਈ ਚੱਲਣਾ। ਉੱਥੇ ਜਿਹੜੇ ਸ਼ਬਦ ਕਹਿ ਕਹਿੰਦੇ ਨੇ ਭਾਈ ਗੁਰਮੁਖ, ਮੁਕਤ ਹੋਏ ਬੰਦੇ ਦੇ ਤਿੰਨ ਗੁਣ ਨੇ। ਜੇ ਮੁਕਤ ਹੋਣਾ ਹੈ ਤਿੰਨ ਗੁਣ ਨੇ। ਪਹਿਲਾ ਵਾਹਿਗੁਰੂ ਦਾ ਸਿਮਰਨ ਕਰਨਾ, ਦੂਜਾ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਹੁਕਮ ਨੂੰ ਵੀ ਚੱਲਣਾ, ਤੀਸਰਾ ਕਹਿਣ ਲੱਗੇ ਮੋਹ ਦੀਆਂ ਤੰਦਾਂ ਨੂੰ ਤੋੜ ਦੇਣਾ। ਜਿਹਨੇ ਜ਼ਿੰਦਗੀ 'ਚ ਤਿੰਨ ਕੰਮ ਕਰ ਲਿਆ ਉਹ ਮੁਕਤ ਹੈ। ਭਾਈ ਸਾਹਿਬ ਜੀ ਦੇ ਬਾਰੇ ਲਿਖਦਾ ਸਾਡਾ ਇਤਿਹਾਸ, ਭਾਈ ਭਿਖਾਰੀ ਦੇ ਸ਼ਬਦ ਨੇ ਜੀ, ਤਾਂ ਤੇ ਭੋ ਗੁਰਮੁਖ ਸੁਣ ਲੀਜੈ। ਇਹਦਾ ਅਰਥ ਹੈ ਮੇਰੇ ਵੀਰ ਭਾਈ ਗੁਰਮੁਖ ਮੇਰੀ ਇਹ ਗੱਲ ਸੁਣ। ਪਹਿਲੀ ਭਾਣਾ ਮਾਨਣ ਮਨ ਥਿਰ ਕੀਜੈ, ਹੁਕਮ ਰਜਾਈ ਚੱਲਣਾ। ਭਾਣਾ ਮੰਨਣ ਦੇ ਵਿੱਚ ਆਪਣੇ ਮਨ ਨੂੰ ਟਿਕਾ ਲੈ, ਭਾਣਾ ਮੰਨਣ ਮਨ ਥਿਰ ਕੀਜੈ। ਦੂਜਾ ਸਤ ਨਾਮ ਕੋ ਸਿਮਰਨ ਕਰਨੋ, ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕਰਨਾ। ਤੇ ਅਗਲਾ ਬਚਨ ਤਨ ਹੰਤਾ ਕੋ ਹਿਰਦੈ ਬਿਸਰਨੋ, ਜਿਹੜੀ ਹੰਗਤਾ ਹੈ, ਮੋਹ ਹੈ ਸਰੀਰ ਦਾ, ਇਹਦੇ ਤੋਂ ਮੁਕਤ ਹੋ ਜਾਣਾ। ਤਨ ਹੰਤਾ ਕੋ ਹਿਰਦੈ ਬਿਸਰਨੋ, ਮੁਕਤੀ ਕੇ ਮਾਰਗ ਇਹ ਤੀਨ, ਕਹੇ ਗੁਰੂ ਅਰ ਸੰਤ ਪ੍ਰਵੀਨ। ਇਹ ਤਿੰਨ ਰਸਤੇ ਨਹੀਂ, ਭਾਣਾ ਮੰਨਣਾ, ਸਤਨਾਮ ਦਾ ਸਿਮਰਨ ਕਰਨਾ ਤੇ ਅੰਦਰ ਦੇ ਹੰਕਾਰ ਨੂੰ ਮਾਰ ਦੇਣਾ। ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰਮਤਿ ਵਿੱਚ ਸਭ ਤੋਂ ਪਹਿਲਾ ਸਬਕ ਹੀ ਇਹ ਵੇ ਤੇ ਸਭ ਤੋਂ ਅਖੀਰਲਾ ਚੈਪਟਰ ਵੀ ਕਲੋਜ਼ ਇਹਦੇ ਨਾਲ ਹੁੰਦਾ ਹੈ। ਗੱਲ ਨੂੰ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾ ਸਬਕ ਮੈਂ ਤਾਂ ਕਿਹਾ, ਪਹਿਲਾ ਬਚਨ ਹੈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿਸ ਦਿਨ ਬੰਦੇ ਦੀ ਅੰਤਲੀ ਅਰਦਾਸ ਹੁੰਦੀ ਏ, ਉਸ ਦਿਨ ਫਿਰ ਕਿਹਾ ਜਾਂਦਾ ਛੱਡੋ ਏ, ਜਿਵੇਂ ਰੱਬ ਦਾ ਹੁਕਮ ਇਹਨੂੰ ਖਿੜੇ ਮੱਥੇ ਸਵੀਕਾਰ ਕਰ ਲਓ। ਇਹਦਾ ਮਤਲਬ ਪਹਿਲਾ ਸਬਕ ਹੀ ਅੰਤਲਾ ਸਬਕ ਹੈ। ਇੱਥੇ ਫਿਰ ਬੇਨਤੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।